ਜੋ ਲੈਣਾ ਲੈ ਲਓ, ਫਿਰ ਤਾਂ ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਸਕੂਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦੀ ਜਾਨ ਲੈਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਸੀ ਸਕੂਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਂ ਹੁਣ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਤੁਹਾਡੇ ਨਾਲ ਇੱਕ ਖਬਰ ਨਸ਼ਰ ਕੀਤੀ ਸੀਗੀ ਕਿ 7 ਮਹੀਨੇ ਦੀ ਬੱਚੀ ਜਿਹੜੀ ਹੈ ਉਹ ਘਰ ਤੋਂ ਗਾਇਬ ਹੋ ਜਾਂਦੀ ਹੈ। ਪੁਲਿਸ ਦੀ ਜਦੋਜਹਿਦ ਤੋਂ ਬਾਅਦ ਬੱਚੀ ਬਰਾਮਦ ਵੀ ਹੋ ਜਾਂਦੀ ਹੈ, ਮਾਪਿਆਂ ਨੂੰ ਸੌਂਪ ਦਿੱਤਾ ਜਾਂਦਾ ਹੈ। ਪਰ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਕਦੋਂ ਤੱਕ ਦੇਖਣ ਨੂੰ ਮਿਲਣਗੀਆਂ? ਕਿਉਂਕਿ ਹਰ ਮਾਪੇ ਨੂੰ ਹੁਣ ਸਤਰਕ ਹੋਣਾ ਪਵੇਗਾ ਕਿ ਉਸਦਾ ਬੱਚਾ ਕਿੱਥੇ ਹੈ, ਕਦੋਂ ਕੀ ਕਰ ਰਿਹਾ ਹੈ, ਕਿਸ ਦੇ ਨਾਲ ਹੈ, ਕਿਸ ਦੇ ਨਾਲ ਨਹੀਂ ਹੈ, ਕਿੱਥੇ ਖੇਡਣ ਗਿਆ ਹੈ, ਘਰ ਦੇ ਵਿੱਚ ਹੈ, ਘਰ ਦੇ ਕਿਸ ਕੋਨੇ ਦੇ ਵਿੱਚ ਬੈਠਾ ਹੈ, ਕੀ ਕਰ ਰਿਹਾ ਹੈ, ਘਰ ਦੇ ਵਿੱਚ ਨਾ ਕੋਈ ਅਣਹੋਣੀ ਹੋ ਜਾਵੇ ਜਾਂ ਫਿਰ ਬਾਹਰ ਜੇ ਬੱਚਾ ਜਾ ਰਿਹਾ ਤਾਂ ਵੀ ਉਸ ਦੇ ਉੱਪਰ ਧਿਆਨ ਰੱਖਣ ਦੀ ਬੇਹੱਦ ਜ਼ਰੂਰਤ ਹੈ। ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ, ਛੋਟੇ ਬੱਚੇ ਇੱਧਰ ਉੱਧਰ ਬਹੁਤ ਜ਼ਿਆਦਾ ਭੱਜਦੇ ਨੇ, ਇਸ ਕਰਕੇ ਆਪਣੇ ਬੱਚਿਆਂ ਦਾ ਖਿਆਲ ਬਹੁਤ ਜ਼ਿਆਦਾ ਰੱਖੋ। ਖਾਸ ਕਰਕੇ ਘਰ ਦੇ ਵਿੱਚ ਵੀ ਬੱਚੇ ਇੱਧਰ ਉੱਧਰ ਹੋ ਜਾਂਦੇ ਨੇ, ਆਪਾਂ ਕੰਮ ਦੇ ਵਿੱਚ ਬਿਜ਼ੀ ਹੁੰਦੇ ਨੇ ਮਾਂ-ਬਾਪ, ਖਾਸ ਕਰਕੇ ਵੀ ਬੱਚੇ ਨੂੰ ਬਿਠਾ ਕੇ 10 ਮਿੰਟ ਕੰਮ ਕਰ ਲੈਂਦੇ ਹਾਂ, ਪਰ ਇੰਨੇ ਦੇ ਵਿਚਕਾਰ ਬੱਚੇ ਜਿਹੜੇ ਨੇ ਉਹ ਚੰਚਲ ਹੁੰਦੇ ਨੇ ਤੇ ਇੱਧਰ ਉੱਧਰ ਭੱਜ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਸਾਨੂੰ ਨਹੀਂ ਪਤਾ ਚੱਲਦਾ ਹੈ। ਇਸ ਕਰਕੇ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ। ਫਿਲਹਾਲ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੈ। ਦੱਸ ਦਈਏ ਕਿ ਇੱਕ ਹੋਰ ਮਾਮਲਾ ਜਿਹੜਾ ਉਹ ਸਾਹਮਣੇ ਆਇਆ, ਬੇਹੱਦ ਦਰਦਨਾਕ ਇਹ ਮਾਮਲਾ ਹੈ ਕਿ ਇੱਕ 4 ਸਾਲਾਂ ਦੀ ਮਾਸੂਮ ਬੱਚੀ ਜੋ ਸਕੂਲ ਦੀ ਬੱਸ ਜਿਹੜੀ ਹੁੰਦੀ ਹੈ ਉਸ ਦੀ ਲਾਪਰਵਾਹੀ ਦਾ ਸ਼ਿਕਾਰ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ 4 ਸਾਲਾਂ ਦੀ ਮਾਸੂਮ ਬੱਚੀ ਹੈ ਜੋ ਬੱਸ ਦੇ ਨੀਚੇ ਆ ਜਾਂਦੀ ਹੈ। ਜਦੋਂ ਬੱਸ ਤੋਂ ਉਤਰਦੀ ਹੈ ਤਾਂ ਸਕੂਲ ਜਾਣ ਲੱਗ ਜਾਂਦੀ ਹੈ, ਪਰ ਬੱਸ ਡਰਾਈਵਰ ਜਿਹੜਾ ਸ਼ਾਇਦ ਉਸਨੂੰ ਦੇਖ ਨਹੀਂ ਪਾਉਂਦਾ ਵੀ ਉਹ ਪੂਰੀ ਤਰ੍ਹਾਂ ਸਕੂਲ ਦੇ ਵਿੱਚ ਪਹੁੰਚੀ ਹੈ ਜਾਂ ਨਹੀਂ। ਜਿਸ ਤਰ੍ਹਾਂ ਉਹ ਉਤਰਦੀ ਹੈ ਤਾਂ ਬੱਸ ਜਿਹੜੀ ਹੈ ਉਸਦੇ ਉੱਪਰੋਂ ਲੰਘ ਜਾਂਦੀ ਹੈ ਤੇ ਉਸ ਤੋਂ ਬਾਅਦ ਪੇਰੈਂਟਸ ਦੇ ਵੱਲੋਂ ਜਿਹੜਾ ਆ ਤਾਂ ਇਲਾਕਾ ਵਾਸੀਆਂ ਦੇ ਵੱਲੋਂ ਜਿਹੜਾ ਆ ਸਕੂਲ ਦੇ ਬਾਹਰ ਜਿਹੜਾ ਉਹ ਧਰਨਾ ਲਗਾ ਦਿੱਤਾ ਜਾਂਦਾ, ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਤੇ ਫਿਲਹਾਲ ਪੂਰੀ ਖਬਰ ਤੇ ਇੱਕ ਵਾਰ ਪਹਿਲਾਂ ਨਜ਼ਰ ਮਾਰ ਲਵੋ, ਸੀਸੀਟੀਵੀ ਤੇ ਵੀ ਨਜ਼ਰ ਮਾਰ ਲਵੋ, ਫਿਰ ਉਸ ਤੋਂ ਬਾਅਦ ਦੱਸਦੇ ਹਾਂ ਕਿ ਆਖਿਰ ਇਸ ਹਾਦਸੇ ਤੋਂ ਬਾਅਦ ਕੀ ਬਣਿਆ।
ਸਾਲ ਦੀ ਬੱਚੀ ਸੀਗੀ, ਉਹ ਸਕੂਲੇ ਇੱਥੇ ਆਈ ਆ, ਉਸ ਤੇ ਜੋ ਉਹੀ ਡਰਾਈਵਰ ਸੀ, ਉਸ ਡਰਾਈਵਰ ਨੇ ਕੁੜੀ ਦਾ ਲੰਘਣ ਲੱਗੀ, ਕੁੜੀ ਥੱਲੇ ਦੇ ਕੇ ਮਾਰਤੀ। ਨਾ ਉਹ ਸਕੂਲ ਬੰਦ ਕਰਨ ਡੇ ਆ, ਨਾ ਉਹ ਸਕੂਲ ਦੇ ਜਿਹੜਾ ਡਰਾਈਵਰ ਸੀ ਉਹਨੂੰ ਅਰੈਸਟ ਕਰਨ ਡੇ ਆ। ਇਸ ਕਰਕੇ ਅਸੀਂ ਇੱਥੇ ਉਸ
ਸਵੇਰ ਦੇ ਭਾਜੀ 8 ਵਜੇ ਦੇ ਬੰਦੇ ਖੜੇ ਆ, ਨਾ ਸਕੂਲ ਅੱਜੇ ਤੱਕ ਬੰਦ ਕੀਤਾ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਜਦ ਤੱਕ ਸਕੂਲ ਨਹੀਂ ਖੁੱਲੂਗਾ ਜਦ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈਗਾ ਤੇ ਜੋ ਹੈਗਾ ਜੀ ਐਜ਼ ਪਰ ਲਾਅ ਲੜਕੀ ਦਾ ਜਿਹੜੇ ਵਾਰਸ ਹੈਗੇ ਆ, ਉਹ ਥਾਣੇ ਪਹੁੰਚ ਚੁੱਕੇ ਆ, ਉਹਨਾਂ ਦੇ ਬਿਆਨ ਲਏ ਜਾ ਰਹੇ ਆ।
ਠੀਕ ਹੈ ਜੀ, ਜੋ ਮੈਂਡੇਟ ਇਹਦਾ ਬਣਦਾ ਜੀ, ਉਹਦੇ ਮੁਤਾਬਕ ਇਹਦਾ FIR register ਕਰਕੇ ਕਾਰਵਾਈ ਕੀਤੀ ਜਾਵੇ।
ਸਰ, ਡਰਾਈਵਰ ਦੇ ਖਿਲਾਫ ਕੀ ਕੋਈ ਐਕਸ਼ਨ ਵਗੈਰਾ ਲਿਆ ਗਿਆ?
ਹਾਂਜੀ, ਸਾਡੀ ਟੀਮ ਗਈ ਹੋਈ ਹੈ ਜੀ ਤੇ ਜਿਹੜਾ ਉਹ ਵਹੀਕਲ ਸੀਗਾ ਪਲੱਸ ਜਿਹੜਾ ਚਾਲਕ ਸੀਗਾ ਜੀ, ਤੇ ਵਹੀਕਲ ਜਿਹੜਾ ਹੈਗਾ ਉਹ ਇੰਪਾਊਂਡ ਹੋ ਚੁੱਕਿਆ।
ਹਾਂ। ਹਾਂ। ਹੂੰ। ਹੂੰ।
ਜਿਹੜਾ ਚਾਲਕ ਹੈਗਾ ਜੀ, ਉਹਨੂੰ ਵੀ ਕਸਟਡੀ ਲਿਆ ਜਾ ਰਿਹਾ।
ਹੂੰ। ਸਰ, ਕੀ ਕੁਝ ਨਸ਼ਾ ਵਗੈਰਾ ਤਾਂ ਨਹੀਂ ਡਰਾਈਵਰ ਨੇ ਕੀਤਾ ਸੀਗਾ?
ਨਹੀਂ ਜੀ, ਹਜੇ ਤਾਂ ਉਹਦਾ ਕੋਈ ਪਕੜਾਂਗੇ, ਉਹਦਾ ਫਿਰ ਉਸ ਤੋਂ ਬਾਅਦ ਮੈਡੀਕਲ ਹੋਊਗਾ ਜੀ, ਉਹ ਡਾਕਟਰ ਦੱਸ ਸਕਦੇ ਆ।
ਹਾਂ। ਸਰ, ਤਾਂ ਇੱਕ ਵੱਡਾ ਸਵਾਲ ਕਿ ਹਾਲੇ ਤੱਕ ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ? ਇੰਨਾ ਵੱਡਾ ਹਾਦਸਾ ਸਕੂਲ ਦੇ ਵਿੱਚ ਸਵੇਰੇ 8 ਵਜੇ ਦਾ ਹੋ ਜਾਂਦਾ ਹੈ, ਸਕੂਲ ਕਿਉਂ ਨਹੀਂ ਬੰਦ ਕਰਵਾਇਆ ਗਿਆ?
ਹਾਂਜੀ, ਸਕੂਲ ਇਸ ਕਰਕੇ ਵੀ ਸਕੂਲ ਦੇ ਵਿੱਚ ਦੀ ਲਗਭਗ 300 ਤੋਂ 350 ਬੱਚਾ ਪੜ੍ਹਦਾ ਆ।
ਸਰ, ਬਟ ਸਵੇਰੇ 8 ਵਜੇ ਦਾ ਇਹ ਹਾਦਸਾ ਹੋਇਆ ਹੈ, ਉਸ ਤੋਂ ਬਾਅਦ।
ਠੀਕ ਹੈ ਜੀ, ਤੇ ਜਿਹੜਾ 300 ਬੱਚਾ ਆ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਵਾਸਤੇ ਆਊਗਾ ਤਾਂ ਬੱਚੇ ਭੇਜੇ ਜਾ ਸਕਦੇ ਆ।
ਹਾਂ ਹਾਂ।
ਜੇ ਪੇਰੈਂਟਸ ਉਹਨਾਂ ਦੇ ਕਿਤੇ ਕੋਈ ਮਸਰੂਫ ਆ, ਕੋਈ ਡਿਊਟੀ ਤੇ ਆ, ਕੋਈ ਕਿਤੇ ਆਊਟ ਆਫ ਜਲੰਧਰ ਆ, ਤਾਂ ਉਹ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਹੂੰ। ਹੂੰ। ਹਾਂ। ਹਾਂ।
ਅਦਰਵਾਈਜ਼ ਜਿਹੜਾ ਹੈਗਾ, ਇਹ ਬੱਚੇ ਜਿਹੜੇ ਹੈਗੇ ਆ, ਬੱਚਿਆਂ ਦੀ ਸੇਫਟੀ ਜਿਹੜੇ ਇਸ ਟਾਈਮ ਸਕੂਲ ਦੇ ਅੰਦਰ ਆ, ਉਹ ਵੀ ਇੱਕ ਕੰਸਰਨ ਹੈਗਾ ਜਿਹਦੇ 'ਚ ਅਸੀਂ ਮੁਸਤੈਦੀ ਨਾਲ ਲੱਗੇ ਹੋਏ ਆ।
ਹਾਂ। ਹਾਂ।
ਪਰ ਸਕੂਲ ਬੰਦ ਕਰਵਾਉਣਾ ਜਿਹੜਾ ਹੈਗਾ, ਅਸੀਂ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਖੜੀ ਕਰਨੀ।
ਹਾਂ।
ਠੀਕ ਹੈ ਜੀ, ਬੱਚੇ ਦੇ ਪੇਰੈਂਟਸ ਆਉਣਗੇ ਤਾਂ ਉਹ ਲੈ ਕੇ ਜਾਣਗੇ।
ਹਾਂ। ਸਰ, ਇਹ ਜਿਹੜਾ ਰੋਡ ਪੂਰੀ ਤਰ੍ਹਾਂ ਤੋਂ ਜਾਮ ਕੀਤਾ ਗਿਆ, ਇਹ ਕਦੋਂ ਤੱਕ ਖੁੱਲੂਗਾ? ਕਿਉਂਕਿ ਲੋਕਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ।
ਇਹਦੇ ਬਾਰੇ ਤਾਂ ਇਹੀ ਦੱਸ ਸਕਦੇ ਆ ਜੀ ਜਿਹਨਾਂ ਨੇ ਬਲੌਕ ਕੀਤਾ, ਬਸ ਸਾਡਾ ਤਾਂ ਕੋਸ਼ਿਸ਼ ਹੈਗੀ ਆ।
ਸਰ, ਇਹਨਾਂ ਦੀ ਤਾਂ ਮੰਗ ਹੈ ਕਿ ਸਾਨੂੰ ਇਨਸਾਫ ਚਾਹੀਦਾ। ਹੁਣ ਇਨਸਾਫ ਤਾਂ ਤੁਸੀਂ ਦਿਵਾਓਗੇ ਨਾ?
ਇਨਸਾਫ ਮੈਡਮ ਜੀ, ਐਜ਼ ਪਰ ਲਾਅ ਸਾਡੀ ਜੋ FIR ਦੀ ਪ੍ਰੋਵੀਜ਼ਨ ਬਣਦੀ ਆ, ਉਹ ਦਰਜ ਹੋ ਰਹੀ ਆ।
ਹਾਂ। ਹੂੰ।
ਜੇ ਹੋਰ ਕੋਈ ਇਹਨਾਂ ਨੂੰ ਡਿਮਾਂਡ ਹੈਗੀ ਆ ਤਾਂ।